ਸਾਰਿਆਂ ਤੋਂ ਪਹਿਲਾਂ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜਿੰਨੇ ਵੀ ਵਿਊਅਰ ਦੇਖ ਰਹੇ ਨੇ ਸਭ ਨੂੰ। ਔਰ ਇਹ ਨਵੇਂ ਸਾਲ ਦੀ ਸਾਡੀ ਫਸਟ ਵੀਡੀਓ ਹੈ ਔਰ ਬੋਹਤ ਸੀਰੀਅਸ ਇਸ਼ੂ ਦੇ ਉੱਤੇ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਤੇ ਤੁਹਾਡੀ ਰਾਏ ਲੈਣੀ ਚਾਹੁੰਦੇ ਹਾਂ ਕਿ ਕੀ ਕਰਨਾ ਚਾਹੀਦਾ ਹੈ। ਮੇਰੇ ਜਾਣਕਾਰ ਨੇ, ਅੰਕਲ ਨੇ, ਰਿਸ਼ਤੇਦਾਰੀ 'ਚ ਇਹ ਕਹਿ ਸਕਦੇ ਹਾਂ, ਮਿਲਵਰਤਨ ਹੈ, ਬਹੁਤ ਵਧੀਆ ਇਨਸਾਨ ਨੇ। ਉਹਨਾਂ ਦੀ ਜੋ ਏਜ ਹੈ ਉਹ 67 ਇਅਰਸ ਹੈ ਇਸ ਟਾਈਮ, ਔਰ ਉਹਨਾਂ ਨੂੰ ਇਸ ਟਾਈਮ ਦੇ ਉੱਤੇ ਐਸੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਡਾਕਟਰਾਂ ਤੋਂ ਖੱਜਲ ਖੁਆਰ ਹੋ ਕੇ ਹੁਣ ਉਹ ਇਹ ਸੋਚ ਰਹੇ ਨੇ ਕਿ ਮੈਨੂੰ ਅੱਗੇ ਆਪਰੇਸ਼ਨ ਦੇ ਲਈ ਅੱਗੇ ਵਧਣਾ ਚਾਹੀਦਾ ਹੈ ਜਾਂ ਨਹੀਂ ਕਰਾਉਣਾ ਚਾਹੀਦਾ। ਤੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਆਪਣੇ ਵਿਚਾਰ ਦਿਓ ਕਿ ਅੱਗੇ ਕੀ ਕਰਨਾ ਚਾਹੀਦਾ ਹੈ। ਇਹਨਾਂ ਨੇ ਅੱਜ ਤੋਂ 6 ਸਾਲ, 7 ਸਾਲ ਪਹਿਲਾਂ ਪੂਰਾ ਜਬਾੜਾ ਦੰਦਾਂ ਦਾ ਪੂਰਾ ਨਵਾਂ ਲਗਵਾਇਆ ਸੀਗਾ। ਔਰ ਉਹ ਜਬਾੜਾ ਜਦੋਂ ਲਗਵਾਇਆ ਤਾਂ ਉਸ ਤੋਂ ਬਾਅਦ ਇਹਨਾਂ ਦੇ ਨਾ ਦਰਦ ਹੁੰਦੀ ਸੀਗੀ, ਜ਼ਖਮ ਹੋ ਗਿਆ। ਜ਼ਖਮ ਹੋਣ ਤੋਂ ਬਾਅਦ ਇਹ ਦਵਾਈ ਲੈਂਦੇ ਸੀ ਰੈਗੂਲਰ ਹੀ, ਤਾਂ ਉਹ ਜ਼ਖਮ ਠੀਕ ਹੋ ਜਾਂਦਾ ਸੀਗਾ। ਇਹ ਪੰਜ ਛੇ ਵਾਰ ਇਸੇ ਤਰ੍ਹਾਂ ਹੋਇਆ, ਇਹਨਾਂ ਨੇ ਨਾਰਮਲ ਮੈਡੀਸਨ ਲਈ, ਜ਼ਖਮ ਠੀਕ ਹੋ ਗਿਆ। ਉਸ ਤੋਂ ਬਾਅਦ ਫਿਰ ਮੈਡੀਸਨ ਲਈ, ਫਿਰ ਜ਼ਖਮ ਠੀਕ ਹੋ ਗਿਆ। ਇਸ ਚੀਜ਼ ਨੂੰ ਇਹ ਇਗਨੋਰ ਕਰ ਗਏ ਤੇ ਅੱਜ ਇਹ ਹੁਣ ਡਾਕਟਰ ਦੇ ਕੋਲ ਜਦੋਂ ਗਏ ਤਾਂ ਡਾਕਟਰ ਨੇ ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਦੱਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਕੀਮੋਥੈਰੇਪੀ ਸ਼ੁਰੂ ਹੋ ਗਈ। ਇਹਨਾਂ ਨੇ ਚਾਰ ਪੰਜ ਕੀਮੋ ਵੀ ਕਰਾ ਲਈਆਂ ਤੇ ਹੁਣ ਇਹ ਆਪਰੇਸ਼ਨ ਦੀ ਸਟੇਜ ਤੇ ਨੇ। ਇਹਨਾਂ ਦੀ ਏਜ ਜ਼ਿਆਦਾ ਹੋਣ ਕਰਕੇ ਹੁਣ ਇਹ ਮੈਨੂੰ ਇਹ ਰਾਏ ਮੇਰੀ ਲੈਣੀ ਚਾਹੁੰਦੇ ਸੀ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਏਜ ਜ਼ਿਆਦਾ ਹੈ, 67 ਈਅਰ ਦੀ ਏਜ ਹੈ, ਜੇ ਹੁਣ ਮੈਂ ਜਬਾੜੇ ਦਾ ਆਪਰੇਸ਼ਨ ਕਰਾਉਣਾ ਤਾਂ ਕੱਲ੍ਹ ਨੂੰ ਇਹ ਮਾਸ ਨਹੀਂ ਭਰਨਾ। ਹੁਣ ਕੀ ਕਰਨਾ ਚਾਹੀਦਾ ਦੋਸਤੋ, ਤੁਸੀਂ ਆਪਣੇ ਆਪਣੇ ਵਿਊ ਦਿਓ। ਮੈਂ 5 ਮਿੰਟ ਦੇ ਲਈ ਤੁਹਾਡੀ ਅੰਕਲ ਜੀ ਨਾਲ ਗੱਲ ਕਰਾਉਣਾ, ਇਹ ਤੁਹਾਨੂੰ ਆਪਣੀ ਸਾਰੀ ਗੱਲਬਾਤ ਆਪਣੀ ਜ਼ੁਬਾਨੀ ਦੱਸਣਗੇ। ਹਾਂਜੀ ਅੰਕਲ। ਲਓ ਜੀ।
ਹੈਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ, ਪੂਰੀ ਗੱਲ ਕਰੋ।
ਸਾਰਿਆਂ ਨੂੰ ਬੇਨਤੀ ਇਹ ਕਰ ਰਹੇ ਹਾਂ ਜੀ ਕਿ 8 ਸਾਲ ਪਹਿਲਾਂ ਮੈਂ ਇੱਕ ਜਬਾੜਾ ਲਵਾਇਆ ਸੀ ਥੱਲੇ ਵਾਲਾ। ਉਹ ਜਬਾੜੇ ਦੇ ਨਾਲ ਜ਼ਖਮ ਹੋਣ ਲੱਗ ਗਏ ਥੱਲੇ, ਜਬਾੜਾ ਕਢਾਤਾ ਮੈਂ ਫਿਰ। ਉਦੋਂ ਬਾਅਦ ਮੈਡੀਸਨ ਲੈਂਦੇ ਰਹੇ, ਜ਼ਖਮ ਠੀਕ ਹੁੰਦੇ ਰਹੇ। ਉਦੋਂ ਬਾਅਦ ਹੁਣ 3 ਮਹੀਨੇ ਤੋਂ ਮੈਨੂੰ ਕੁਛ ਡਾਊਟ ਜਿਹਾ ਹੋਇਆ, ਤਾਂ ਮੈਂ ਇੱਥੇ ਦੋ ਤਿੰਨ ਡਾਕਟਰਾਂ ਦੀ ਸਲਾਹ ਲੈ ਕੇ ਪਟਿਆਲੇ ਪਹੁੰਚ ਗਿਆ। ਪਟਿਆਲੇ ਉਹਨਾਂ ਨੇ ਪਹਿਲਾਂ ਸੈਂਪਲ ਲਿੱਤਾ ਤਾਂ ਉਹਦੇ ਵਿੱਚ ਕੋਈ ਬਿਮਾਰੀ ਨਹੀਂ ਆਈ।
ਫਿਰ ਉਸ ਤੋਂ ਬਾਅਦ ਹਫ਼ਤੇ ਬਾਅਦ ਮੈਡਮ ਕਹਿਣ ਲੱਗੀ ਰਜਿੰਦਰਾ ਹਸਪਤਾਲ ਦੇ ਵਿੱਚ, ਉਹ ਕਹਿੰਦੇ ਜੀ ਸਾਨੂੰ ਕੋਈ ਡਾਊਟ ਆਇਆ, ਅਸੀਂ ਥੋੜ੍ਹਾ ਜਿਹਾ ਥੱਲਿਓਂ ਲੈਣਾ ਸੈਂਪਲ। ਉਹਨਾਂ ਨੇ ਤਿੰਨ ਸੈਂਪਲ ਲਿੱਤੇ, ਉਹਦੇ ਵਿੱਚ ਉਹਨਾਂ ਨੇ ਕਿਹਾ ਜੀ ਬਿਮਾਰੀ ਹੈਗੀ ਹੈ, ਵੀ ਜਲਦੀ ਆਪਰੇਸ਼ਨ ਕਰਾ ਲਓ। ਮੈਂ ਕਿਹਾ ਚਲੋ ਕੋਈ ਨਹੀਂ, ਸਲਾਹ ਕਰਦੇ ਹਾਂ ਜੀ। ਸਾਡੀ ਕੁੜੀ ਹੈ ਜੀ ਬਠਿੰਡੇ, ਫਿਰ ਉਹਨਾਂ ਨੇ ਬਠਿੰਡੇ ਇੱਕ ਡਾਕਟਰ ਨਾਲ ਗੱਲ ਕੀਤੀ ਤਾਂ ਜਿਹੜਾ ਆਪਣਾ ਉਹ ਕੈਂਸਰ ਦਾ ਹਸਪਤਾਲ ਬਣਾਇਆ ਜੀ ਬਾਦਲ ਹੋਰਾਂ ਨੇ ਉੱਧਰ, ਅਤੇ ਉੱਥੇ ਜੀ ਸਿੱਧੂ ਡਾਕਟਰ ਹੈ, ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਪਹਿਲੀ ਸਟੇਜ ਦੇ ਉੱਤੇ ਹੀ ਸਾਨੂੰ ਦੇਖ ਕੇ ਕਹਿਣ ਲੱਗੇ ਵੀ ਇਹ ਜ਼ਿਆਦੇ ਹੈ, ਵੀ ਆਪਾਂ ਕੀਮੋ ਸ਼ੁਰੂ ਕਰੋ, ਵੀ ਨਹੀਂ ਤਾਂ ਮੂੰਹ ਵਿੰਗਾ ਹੋ ਜਾਣਾ ਸਾਰਾ। ਉਹਨਾਂ ਨੇ ਜੀ ਤਿੰਨ ਕੀਮੋਆਂ ਲਾ ਕੇ ਮੈਨੂੰ ਕਹਿੰਦੇ ਆਪਰੇਸ਼ਨ। ਮੈਂ ਕਿਹਾ ਜੀ ਆਪਰੇਸ਼ਨ ਮੇਰੇ ਵੱਸ ਦੀ ਗੱਲ ਨਹੀਂ ਹੈ, ਵੀ ਜੇ ਤੁਸੀਂ ਕੀਮੋ ਕੋਈ ਮੈਡੀਸਿਨ ਇਹੋ ਜਿਹੀ ਲਾਈ ਜਾਓ, 67 ਸਾਲ ਦੀ ਉਮਰ ਹੋ ਗਈ ਮੇਰੀ, ਵੀ ਹੁਣ ਕਿੰਨੀ ਕੁ ਉਮਰ ਰਹੂਗੀ, ਜਿੰਨੀ ਕੁ ਨਿਕਲਦੀ ਆ ਉਨੀ ਕੁ ਕੱਢ ਲਈਏ, ਨਾ ਪਰੇਸ਼ਾਨ ਹੋਊਗਾ, ਨਾ ਸਾਰਾ ਪਰਿਵਾਰ ਪਰੇਸ਼ਾਨ ਹੋਊਗਾ। ਵੀ ਜੇ ਇੱਕ ਨੇ ਸਾਡਾ ਟਾਈਮ ਨਿਕਲਣਾ, ਕਿੰਨੀ ਕੁ ਉਮਰ ਹੋ ਜਾਊਗੀ ਸਾਡੀ ਹੋਰ 5-10 ਸਾਲ, ਪਤਾ ਨਹੀਂ ਕਦੋਂ ਜੀਣਾ ਕੀ ਨਹੀਂ ਜੀਣਾ। ਇਸ ਕਰਕੇ ਹੁਣ ਅਸੀਂ ਪੰਜ ਕੀਮੋ ਤੋਂ ਬਾਅਦ ਫਿਰ ਦੋ ਕੀਮੋ ਹੋਰ ਲੱਗ ਗਈਆਂ, ਪੰਜ ਕੀਮੋ ਲੱਗ ਗਈਆਂ। ਵੀਰਵਾਰ ਨੂੰ ਮੈਂ ਫੇਰ ਜਾਣਾ ਜੀ ਉੱਥੇ ਹੀ, ਹਰ ਵੀਰਵਾਰ ਨੂੰ ਕੀਮੋ ਲੱਗਦੀ ਹੈ ਉੱਥੇ। ਅਤੇ ਬਾਕੀ ਮੈਂ ਤਾਂ ਸਾਰੇ ਇਹ ਹੁਣ ਪਤਾ ਕਰਨਾ ਚਾਹੁੰਦਾ ਸੀ ਭਾਈ ਭੈਣਾਂ ਤੋਂ ਵੀ ਅਸੀਂ ਆਪਰੇਸ਼ਨ ਕਰਵਾਉਣ ਦੇ ਹੱਕ 'ਚ ਰਹੀਏ ਜਾਂ ਇੱਕ ਨੇ ਟਾਈਮ ਪਾਸ ਕਰਾਈਏ ਆਪਣੀ ਕੋਈ ਮੈਡੀਸਨ ਨਾਲ। ਫਿਰ ਸਾਨੂੰ ਇੱਕ ਦੋ ਨੇ ਹੋਰ ਕਿਹਾ, ਉਹ ਕਹਿੰਦੇ ਜੀ ਤੁਸੀਂ ਆਪਰੇਸ਼ਨ ਨਾ ਕਰਾਓ, ਇੱਕ ਝਾੜਾ ਕਰਦੇ ਨੇ, ਤੁਸੀਂ ਝਾੜਾ ਕਰਾਓ ਔਰ ਗਰੰਟੀ ਹੈ ਵੀ ਇਹ ਝਾੜੇ ਨਾਲ ਵੀ ਤੁਹਾਡਾ ਕੈਂਸਰ ਠੀਕ ਹੋ ਜਾਣਾ। ਬਾਕੀ ਮੈਂ ਤਾਂ ਹੁਣ ਆਪਣੇ ਸਭ ਦੀ ਸਲਾਹ ਲੈਣੀ ਚਾਹੁੰਦਾ ਵੀ ਕੀ ਹੋਣਾ ਚਾਹੀਦਾ ਜੀ, ਕਿਵੇਂ ਕਰਨਾ ਚਾਹੀਦਾ, ਉਮਰ ਦੇ ਹਿਸਾਬ ਨਾਲ ਵੀ ਕਿਵੇਂ ਹੋਵੇ। ਸਤਿ ਸ੍ਰੀ ਅਕਾਲ ਜੀ।